ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਅੱਜ ਇੱਕ ਨਵੀਂ ਸਾਖੀ ਆਪਾਂ ਸਰਵਣ ਕਰੀਏ ਧੰਨ ਧੰਨ ਬਾਬਾ ਫਰੀਦ ਸਾਹਿਬ ਜੀ ਦੀ। ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਵੀ ਕਿਤੇ ਬਿਜਲੀ ਲਿਸ਼ਕਦੀ ਹੋਵੇ ਤਾਂ ਸਾਡੇ ਪਰਿਵਾਰ ਵਾਲੇ ਜਾਂ ਘਰ ਦੇ ਵੱਡੇ ਬਜ਼ੁਰਗ ਕਹਿੰਦੇ ਹਨ ਕਿ ਬਾਬੇ ਫਰੀਦ ਦਾ ਨਾਂ ਲਿਓ। ਸੋ ਆਓ, ਕਿਵੇਂ ਬਾਬਾ ਫਰੀਦ ਜੀ ਨੇ ਬਿਜਲੀ ਨੂੰ ਆਪਣੇ ਕੁੱਜੇ ਵਿੱਚ ਬੰਦ ਕੀਤਾ, ਸਰਵਣ ਕਰੀਏ ਜੀ।
ਤੁਹਾਡੇ ਦਿਲ ਵਿੱਚ ਬਾਬਾ ਫਰੀਦ ਜੀ ਪ੍ਰਤੀ ਸ਼ਰਧਾ ਭਾਵਨਾ ਹੋਰ ਜ਼ਿਆਦਾ ਵਧੇਗੀ। ਆਪਾਂ ਸਭ ਨੇ ਬਚਪਨ ਵਿੱਚ ਜਦੋਂ ਵੀ ਅਸਮਾਨੀ ਬਿਜਲੀ ਲਿਸ਼ਕਦੀ ਵੇਖਦੇ ਸੀ ਤਾਂ ਆਪਾਂ ਸਾਰੇ ਆਪਣੀ ਜ਼ੁਬਾਨ ਵਿੱਚੋਂ ਇਹੀ ਗੱਲ ਕਹਿੰਦੇ ਹੁੰਦੇ ਸੀ, ਬਾਬਾ ਫਰੀਦ, ਬਾਬਾ ਫਰੀਦ, ਬਾਬਾ ਫਰੀਦ। ਸਾਨੂੰ ਇਹ ਯਕੀਨ ਹੁੰਦਾ ਸੀ ਕਿ ਜਦੋਂ ਬਿਜਲੀ ਲਿਸ਼ਕਦੀ ਦੇ ਵਿੱਚ ਆਪਾਂ ਬਾਬਾ ਫਰੀਦ ਜੀ ਦਾ ਨਾਮ ਲਵਾਂਗੇ ਤਾਂ ਇਹ ਬਿਜਲੀ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦਾ ਇਹ ਰੂਹਾਨੀ ਸਫ਼ਰ ਸ਼ੁਰੂ ਕਰਦੇ ਹਾਂ। ਇੱਕ ਵਾਰੀ ਇੱਕ ਵਿਧਵਾ ਔਰਤ ਬਾਬਾ ਫਰੀਦ ਗੰਜ ਸ਼ਕਰ ਜੀ ਦੇ ਕੋਲ ਆਈ ਤੇ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗੀ ਕਿ ਹੇ ਬਾਬਾ ਜੀ, ਮੈਂ ਵਿਧਵਾ ਔਰਤ ਹਾਂ, ਮੇਰੀਆਂ ਤਿੰਨ ਲੜਕੀਆਂ ਹਨ, ਉਹਨਾਂ ਦੀ ਸ਼ਾਦੀ ਨਹੀਂ ਹੋ ਰਹੀ ਕਿਉਂਕਿ ਮੈਂ ਬਹੁਤ ਜ਼ਿਆਦਾ ਗਰੀਬ ਹਾਂ। ਉਹਨਾਂ ਦੀਆਂ ਸ਼ਾਦੀਆਂ ਕਰਨ ਦੇ ਲਈ ਮੇਰੇ ਕੋਲ ਧਨ ਦੌਲਤ ਨਹੀਂ ਹੈ। ਮੈਂ ਇਸ ਕਰਕੇ ਤੁਹਾਡੇ ਕੋਲ ਆਈ ਹਾਂ ਕਿ ਤੁਸੀਂ ਮੇਰੇ ਅਤੇ ਮੇਰੀ ਬੇਟੀਆਂ ਦੇ ਹੱਕ ਵਿੱਚ ਦੁਆ ਫਰਿਆਦ ਕਰੋ ਤਾਂ ਜੋ ਮੇਰੀਆਂ ਬੇਟੀਆਂ ਦੀ ਸ਼ਾਦੀ ਬੜੇ ਆਰਾਮ ਤੇ ਸੋਹਣੇ ਤਰੀਕੇ ਦੇ ਨਾਲ ਹੋ ਜਾਵੇ। ਉਹ ਔਰਤ ਬਾਰ-ਬਾਰ ਇਹ ਗੱਲ ਬਾਬਾ ਫਰੀਦ ਜੀ ਨੂੰ ਕਹਿ ਰਹੀ ਸੀ ਤਾਂ ਬਾਬਾ ਫਰੀਦ ਜੀ ਆਪਣੀ ਮੌਜ ਵਿੱਚ ਆ ਗਏ ਤੇ ਮੌਜ ਵਿੱਚ ਆ ਕੇ ਉਹਨਾਂ ਨੇ ਉਸ ਵਿਧਵਾ ਔਰਤ ਨੂੰ ਕਿਹਾ, ਜਾ ਬਾਹਰੋਂ ਇੱਕ ਮਿੱਟੀ ਦਾ ਢੇਲਾ ਚੁੱਕ ਕੇ ਲਿਆ। ਉਹ ਔਰਤ ਭੱਜੀ ਭੱਜੀ ਗਈ, ਇੱਕ ਮਿੱਟੀ ਦਾ ਟੁਕੜਾ ਚੁੱਕ ਕੇ ਵਾਪਸ ਬਾਬਾ ਫਰੀਦ ਜੀ ਕੋਲ ਆ ਗਈ। ਬਾਬਾ ਫਰੀਦ ਜੀ ਨੇ ਉਹ ਮਿੱਟੀ ਦਾ ਟੁਕੜਾ ਆਪਣੇ ਹੱਥ ਵਿੱਚ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹ ਕੇ ਉਹ ਮਿੱਟੀ ਦੇ ਢੇਲੇ ਤੇ ਫੂਕ ਮਾਰੀ। ਦੇਖਦੇ ਹੀ ਦੇਖਦੇ ਉਹ ਮਿੱਟੀ ਦਾ ਟੁਕੜਾ ਸੋਨੇ ਦੇ ਵਿੱਚ ਬਦਲ ਗਿਆ। ਔਰਤ ਇਹ ਕਰਾਮਾਤ ਦੇਖ ਕੇ ਹੈਰਾਨ ਰਹਿ ਗਈ ਤੇ ਬਾਬਾ ਫਰੀਦ ਜੀ ਨੇ ਫਰਮਾਇਆ ਕਿ ਲੈ, ਇਸ ਸੋਨੇ ਦਾ ਟੁਕੜਾ ਲੈ ਜਾ, ਆਪਣੀ ਬੇਟੀਆਂ ਦੀ ਸ਼ਾਦੀ ਕਰ, ਉਹਨਾਂ ਦੇ ਜੇਵਰਾਤ ਤੇ ਹੋਰ ਜ਼ਰੂਰੀ ਸਮਾਨ ਬਣਾ ਲੈ। ਉਸ ਔਰਤ ਨੇ ਉਹ ਮਿੱਟੀ ਦਾ ਟੁਕੜਾ, ਜੋ ਕਿ ਹੁਣ ਸੋਨਾ ਬਣ ਚੁੱਕਿਆ ਸੀ, ਬਾਬਾ ਫਰੀਦ ਜੀ ਕੋਲੋਂ ਲੈ ਕੇ ਵਾਪਸ ਘਰ ਆ ਗਈ। ਘਰ ਆ ਕੇ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾਏ, ਇੱਕ ਮਿੱਟੀ ਦਾ ਟੁਕੜਾ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹਿਆ, ਪਰ ਉਹ ਮਿੱਟੀ ਦਾ ਟੁਕੜਾ ਸੋਨਾ ਨਾ ਬਣਿਆ। ਇਸ ਤੋਂ ਬਾਅਦ ਕਈ ਵਾਰ ਉਸ ਔਰਤ ਨੇ ਇਹੀ ਪ੍ਰਕਿਰਿਆ ਦੁਹਰਾਈ, ਪਰ ਉਹ ਮਿੱਟੀ ਦਾ ਟੁਕੜਾ ਸੀ, ਉਹ ਸੋਨਾ ਨਾ ਬਣਿਆ ਤੇ ਨਾ ਹੀ ਉਸਨੇ ਸੋਨਾ ਬਣਨਾ ਸੀ।
ਜਦੋਂ ਉਹ ਔਰਤ ਥੱਕ ਹਾਰ ਗਈ ਤਾਂ ਉਹ ਵਾਪਸ ਬਾਬਾ ਫਰੀਦ ਜੀ ਦੇ ਕੋਲ ਗਈ ਤੇ ਜਾ ਕੇ ਕਹਿਣ ਲੱਗੀ, ਜਿਵੇਂ ਤੁਸੀਂ ਸੂਰਾ ਅਲ ਇਖਲਾਸ ਪੜ੍ਹਿਆ ਸੀ, ਮੈਂ ਵੀ ਉਸੇ ਤਰ੍ਹਾਂ ਹੀ ਪੜ੍ਹਿਆ, ਪਰ ਮੇਰੀ ਮਿੱਟੀ ਸੋਨਾ ਨਹੀਂ ਬਣੀ। ਮੈਨੂੰ ਇਹ ਦੱਸੋ ਕਿ ਇਹ ਮਿੱਟੀ ਸੋਨਾ ਕਿਉਂ ਨਹੀਂ ਬਣੀ? ਇਸ ਉੱਪਰ ਬਾਬਾ ਫਰੀਦ ਜੀ ਉਸ ਔਰਤ ਵੱਲ ਦੇਖ ਕੇ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਕਿਉਂਕਿ ਤੇਰੀ ਜ਼ੁਬਾਨ ਦੇ ਵਿੱਚ ਫਰੀਦ ਦੀ ਜ਼ੁਬਾਨ ਨਹੀਂ ਹੈ। ਇਸੇ ਤਰ੍ਹਾਂ ਇੱਕ ਹੋਰ ਕਿੱਸਾ ਦੱਸਿਆ ਜਾਂਦਾ ਹੈ ਕਿ ਇੱਕ ਵਾਰੀ ਕੁਝ ਦਰਵੇਸ਼ ਬਾਬਾ ਫਰੀਦ ਜੀ ਦੇ ਕੋਲ ਆਏ ਤੇ ਆ ਕੇ ਕਹਿਣ ਲੱਗੇ ਕਿ ਅਸੀਂ ਬਹੁਤ ਦੂਰੋਂ ਆਏ ਹਾਂ, ਸਾਡਾ ਅੱਧਾ ਰਸਤਾ ਤੈਅ ਹੋ ਚੁੱਕਾ ਹੈ, ਪਰ ਬਹੁਤ ਸਾਰਾ ਰਸਤਾ ਹਜੇ ਤੈਅ ਕਰਨਾ ਬਾਕੀ ਹੈ। ਬਾਬਾ ਫਰੀਦ ਜੀ ਨੇ ਉਹਨਾਂ ਨੂੰ ਕੁਝ ਖਜੂਰਾਂ ਦਿੱਤੀਆਂ ਤੇ ਕਿਹਾ ਕਿ ਜਾਓ, ਅੱਲਾਹ ਪਾਕ ਤੁਹਾਡੇ ਰਸਤੇ ਨੂੰ ਆਸਾਨ ਕਰੇ, ਤੁਸੀਂ ਜਲਦੀ ਹੀ ਆਪਣੀ ਮੰਜ਼ਿਲ ਤੇ ਪਹੁੰਚੋ। ਉਹ ਰਾਹਗੀਰ ਖਜੂਰਾਂ ਲੈ ਕੇ ਥੋੜੇ ਮਾਯੂਸ ਹੋ ਗਏ ਤੇ ਪਰੇਸ਼ਾਨ ਹੋ ਗਏ ਤੇ ਬਾਹਰ ਜਾ ਕੇ ਉਹਨਾਂ ਨੇ ਉਹ ਖਜੂਰਾਂ ਨੂੰ ਸੁੱਟਣਾ ਚਾਹਿਆ, ਪਰ ਜਿਵੇਂ ਹੀ ਉਹ ਮੁਸਾਫਰ ਖਜੂਰਾਂ ਸੁੱਟਣ ਲੱਗੇ ਤਾਂ ਇੱਕਾ ਏਕ ਹੀ ਉਹ ਖਜੂਰਾਂ ਸੋਨੇ ਦੀਆਂ ਅਸ਼ਰਫੀਆਂ ਬਣ ਗਈਆਂ। ਉਹ ਇਹ ਦੇਖ ਕੇ ਬਹੁਤ ਖੁਸ਼ ਹੋਏ ਤੇ ਸੋਨੇ ਦੀਆਂ ਅਸ਼ਰਫੀਆਂ ਲੈ ਕੇ ਆਪਣੇ ਬਾਕੀ ਰਸਤੇ ਤੇ ਤੁਰ ਪਏ। ਇਸੇ ਤਰ੍ਹਾਂ ਇੱਕ ਵਾਰ ਬਾਬਾ ਫਰੀਦ ਜੀ ਆਪਣੇ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਹੋਏ ਸਨ। ਉਧਰੋਂ ਨਮਾਜ਼ ਦਾ ਵਕਤ ਹੋ ਗਿਆ। ਆਪ ਸਰਕਾਰ ਉੱਠੇ ਕਿ ਵਜੂ ਕੀਤਾ ਜਾਵੇ। ਜਿਸ ਵਕਤ ਉਹ ਵਜੂ ਕਰਨ ਲੱਗੇ ਤਾਂ ਅਸਮਾਨ ਵਿੱਚ ਕੀ ਦੇਖਦੇ ਹਨ ਕਿ ਮੀਂਹ ਦੇ ਆਸਾਰ ਬਣੇ ਹੋਏ ਨੇ। ਹੌਲੀ ਹੌਲੀ ਹਵਾਵਾਂ ਚੱਲ ਰਹੀਆਂ ਹਨ, ਬੱਦਲ ਚਮਕ ਰਿਹਾ ਹੈ। ਹੌਲੀ ਹੌਲੀ ਹਵਾਵਾਂ ਤੇਜ਼ ਹੋਣ ਲੱਗ ਪਈਆਂ, ਹੌਲੀ ਹੌਲੀ ਬੱਦਲ ਗਰਜਣ ਲੱਗ ਪਏ, ਹਵਾ ਹੋਰ ਤੇਜ਼ ਹੋ ਗਈ, ਬਿਜਲੀ ਜ਼ੋਰਦਾਰ ਲਿਸ਼ਕਣ ਲੱਗ ਪਈ। ਆਪ ਸਰਕਾਰ ਵਜੂ ਕਰਨ ਲੱਗ ਪਏ। ਉਧਰੋਂ ਬਿਜਲੀ ਇੰਨੀ ਜ਼ੋਰ-ਜ਼ੋਰ ਦੀ ਲਿਸ਼ਕਣ ਲੱਗ ਪਈ ਕਿ ਕਿ ਆਪ ਸਰਕਾਰ ਦਾ ਧਿਆਨ ਬਾਰ-ਬਾਰ ਉੱਧਰ ਜਾ ਰਿਹਾ ਸੀ ਤੇ ਅਸਮਾਨੀ ਬਿਜਲੀ ਹੋਰ ਜ਼ਿਆਦਾ ਚਮਕੀ ਤੇ ਬਾਰ-ਬਾਰ ਬਾਬਾ ਫਰੀਦ ਜੀ ਵੱਲ ਨੂੰ ਆ ਰਹੀ ਸੀ। ਇਸ ਵਾਰ ਬਾਬਾ ਫਰੀਦ ਜੀ ਨੂੰ ਥੋੜਾ ਜਲਾਲ ਆ ਗਿਆ ਤੇ ਉਹਨਾਂ ਨੇ ਜਲਾਲ ਵਿੱਚ ਹੀ ਉਸ ਅਸਮਾਨੀ ਬਿਜਲੀ ਵੱਲ ਨੂੰ ਦੇਖਿਆ। ਜਿਸ ਵਕਤ ਸਰਕਾਰ ਨੇ ਦੇਖਿਆ ਦੁਬਾਰਾ ਉਹ ਬਿਜਲੀ ਲਿਸ਼ਕੀ ਤਾਂ ਜਿਸ ਲੋਟੇ ਦੇ ਨਾਲ ਬਾਬਾ ਫਰੀਦ ਜੀ ਵਜੂ ਕਰ ਰਹੇ ਸਨ, ਉਸੇ ਲੋਟੇ ਦੇ ਵਿੱਚ ਪੂਰੀ ਦੀ ਪੂਰੀ ਸਮਾ ਗਈ। ਆਪ ਸਰਕਾਰ ਨੇ ਨਮਾਜ਼ ਪੜ੍ਹੀ। ਜਦੋਂ ਨਮਾਜ਼ ਤੋਂ ਫਾਰਗ ਹੋ ਗਏ, ਫਿਰ ਆਪ ਨੇ ਲੋਟੇ ਵੱਲ ਨੂੰ ਦੇਖਿਆ ਤੇ ਉਂਗਲੀ ਨਾਲ ਇਸ਼ਾਰਾ ਕੀਤਾ ਤੇ ਉਸ ਬਿਜਲੀ ਨੂੰ ਕਿਹਾ ਕਿ ਜਿਸ ਵਕਤ ਅੱਲਾਹ ਵਾਲੇ, ਰੱਬ ਵਾਲੇ ਉਸ ਦੀ ਬੰਦਗੀ ਕਰਨ ਜਾਂ ਬੰਦਗੀ ਕਰਨ ਦੀ ਤਿਆਰੀ ਕਰਨ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। ਜਿਸ ਵਕਤ ਕੋਈ ਆਪਣੇ ਪੀਰੋ ਮੁਰਸ਼ਦ ਦਾ ਨਾਮ ਲਵੇਗਾ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ।
Baba Farid ji ਨੇ ਕਿਹਾ ਕਿ ਤੂੰ ਰੱਬ ਨੂੰ ਮੰਨਣ ਵਾਲਿਆਂ ਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕਰੇਂਗੀ। ਬਿਜਲੀ ਨੇ ਇਹ ਸ਼ਰਤਾਂ ਮੰਨੀਆਂ ਤਾਂ ਬਾਬਾ ਫਰੀਦ ਜੀ ਦੇ ਹੁਕਮ ਦੇ ਨਾਲ ਉਹ ਦੁਬਾਰਾ ਆਜ਼ਾਦ ਹੋ ਗਈ। ਤਾਂ ਹੀ ਕਿਹਾ ਜਾਂਦਾ ਹੈ ਕਿ ਜਦੋਂ ਵੀ ਕਿਤੇ ਬਹੁਤ ਬਿਜਲੀ ਲਿਸ਼ਕਦੀ ਹੋਵੇ ਤਾਂ ਆਪਾਂ ਆਪਣੇ ਮੁਖ ਦੇ ਵਿੱਚੋਂ ਬਾਬਾ ਫਰੀਦ, ਬਾਬਾ ਫਰੀਦ ਜਾਂ ਆਪਣੇ ਪੀਰੋ ਮੁਰਸ਼ਿਦ ਦਾ ਨਾਮ ਲੈਂਦੇ ਹਾਂ ਤੇ ਉਹ ਬਿਜਲੀ ਉੱਥੇ ਕਦੇ ਨਹੀਂ ਡਿੱਗਦੀ, ਸਗੋਂ ਉਹ ਅੱਗੇ ਚਲੀ ਜਾਂਦੀ ਹੈ। ਉਹ ਬਿਜਲੀ ਤੁਹਾਡਾ ਕੁਝ ਨਹੀਂ ਫਿਰ ਵਿਗਾੜ ਸਕਦੀ। ਬਾਬਾ ਫਰੀਦ ਜੀ ਨੂੰ ਮੰਨਣ ਵਾਲੇ ਅੱਜ ਵੀ ਇਹੀ ਯਕੀਨ ਰੱਖਦੇ ਹਨ ਕਿ ਵਾਕਿਆ ਹੀ ਬਾਬਾ ਫਰੀਦ ਜੀ ਨੇ ਇਹ ਕਰਾਮਾਤ ਕਰਕੇ ਦਿਖਾਈ ਸੀ। ਸਾਥੀਓ, ਇਹੀ ਤਾਂ ਸ਼ਾਨ ਹੁੰਦੀ ਹੈ ਅੱਲਾ ਦੇ ਵਲੀਆਂ ਦੀ, ਰੱਬ ਨੂੰ ਮੰਨਣ ਵਾਲਿਆਂ ਦੀ। ਜੋ ਚਾਹਣ ਉਹ ਕਰ ਸਕਦੇ ਹਨ।
ਸੋ ਪਿਆਰਿਓ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਫਰੀਦ ਸ਼ੱਕਰਗੰਜ ਜੀ।